ਕੁਦਰਤ ਨੇ ਸੂਰਜ ਨੂੰ ਸਾਡੇ ਮੁਲਕ ਲਈ ਇੰਨਾ ਕੁ ਫਿਲਟਰ ਕਰਕੇ ਉਹਦੀ ਡਿਊਟੀ ਲਗਾਈ ਹੈਗੀ ਕਿ ਉਹ ਆਪਣੀਆਂ ਰੇਜ਼ ਫਿਲਟਰ ਕਰਕੇ ਸਾਡੇ ਤੱਕ ਦਿੰਦਾ ਹੈ, ਜਿਹਦੇ ਨਾਲ ਸਾਡੀ ਬੋਡੀ, ਉਲਟਾ ਇੰਡੀਆ ਦੀ ਜਿਹੜੀ ਸਨਲਾਈਟ ਹੈ, ਇਹਨੂੰ ਲੈਣ ਦੇ ਨਾਲ ਸਾਡੀ ਬਾਡੀ ਦੇ ਵਿੱਚ ਕੈਂਸਰ ਨਾਲ ਲੜਨ ਦੀ ਇਮਿਊਨਿਟੀ ਵੱਧ ਜਾਂਦੀ ਹੈ। ਅੱਜ ਸਾਨੂੰ ਕੈਂਸਰ ਫੀਮੇਲ 'ਚ ਕੈ- ਹੁਣ ਦੇਖੋ, ਵਿਟਾਮਿਨ ਡੀ ਦੀ ਗੱਲ ਕਰ ਰਹੇ ਹਾਂ। ਵਿਟਾਮਿਨ ਡੀ ਜਿਹੜੀ ਫੀਮੇਲ ਦੇ ਵਿੱਚ ਪ੍ਰੋਪਰ ਹੈ ਤੇ ਕੈਲਸ਼ੀਅਮ ਪੂਰਾ ਹੈ, ਯੂਟਰਸ ਦਾ ਕੈਂਸਰ ਉਹਨੂੰ ਹੋ ਹੀ ਨਹੀਂ ਸਕਦਾ। ਲੇਕਿਨ ਅੱਜ ਯੂਟਰਸ ਦਾ ਕੈਂਸਰ ਹੋ ਰਿਹਾ। ਕਿਉਂ ਹੋ ਰਿਹਾ? ਵਿਟਾਮਿਨ ਡੀ ਦੀ ਕਮੀ ਕਰਕੇ। ਅਸੀਂ ਸੀਡ ਸਾਈਕਲਿੰਗ ਕਿਉਂ ਸ਼ੁਰੂ ਕਰਵਾਈ ਹੈ? ਪੰਪਕਿਨ ਸੀਡ ਰਾਹੀਂ ਵਿਟਾਮਿਨ ਡੀ ਉਹਦੇ ਚ ਐਡ ਹੁੰਦਾ ਹੈ। ਲੇਕਿਨ ਜੇ ਤੁਸੀਂ ਸਨ ਰੇਜ਼, ਸਨਲਾਈਟ ਨੂੰ ਵੀ ਬਾਡੀ ਨੂੰ ਐਬਜ਼ੌਰਬ ਕਰਵਾਉਂਦੇ ਹੋ, ਤਾਂ ਤੁਹਾਡੀ ਬਾਡੀ 'ਚ ਕਿਤੇ ਵੀ ਕੈਂਸਰ ਨਹੀਂ ਹੋ ਸਕਦਾ।
ਪਰ ਭੁੱਲਰ ਸਾਹਿਬ, ਅੱਜ ਤੱਕ ਤਾਂ ਸਾਨੂੰ ਸਾਰਿਆਂ ਨੂੰ ਇਹੀ ਪੜ੍ਹਾਇਆ ਗਿਆ, ਕਹਿੰਦੇ ਜਿਹੜੇ ਸੂਰਜ ਤੋਂ ਅਲਟਰਾ ਵਾਇਲਟ ਜਾਂ ਯੂਵੀ ਰੇਜ਼ ਆਉਂਦੀਆਂ ਨੇ, ਉਹ ਇੰਨੀਆਂ ਕੁ ਜ਼ਿਆਦਾ ਗੰਦਲੀਆਂ ਹੋ ਗਈਆਂ ਨੇ ਪੋਲਿਊਟਰ ਪੋਲਿਊਸ਼ਨ ਦੇ ਕਰਕੇ ਵੀ ਉਹ ਸਾਡੀ ਸਕਿਨ ਨੂੰ ਡੈਮੇਜ ਕਰਦੀਆਂ ਨੇ।
ਉਹ ਸਾਡੇ ਮੁਲਕ ਲਈ ਨਹੀਂ ਆ।
ਹੂੰ
ਮਸਲਾ ਕੀ ਹੈ ਕਿ ਸਾ- ਅੱਜ ਅਸੀਂ ਅੱਜ ਅਸੀਂ ਉਹ ਕਿਤਾਬਾਂ ਪੜ੍ਹ ਰਹੇ ਹਾਂ ਜਿਹੜੀ ਯੂ ਐਸ ਏ ਤੇ ਯੂਰਪੀਅਨ ਬੇਸ ਹੈ।
ਇੰਡੀਆ ਦੇ ਸਾਰੇ ਡਾਕਟਰ ਝੂਠ ਬੋਲਦੇ?
ਨਹੀਂ, ਉਹ ਉਹ ਜਿੰਨੇ ਵੀ ਡਾਕਟਰ ਨੇ, ਉਹਨਾਂ ਦੀ ਜਿੰਨੀ ਵੀ ਸਟੱਡੀ ਹੈ, ਉਹ ਯੂਰਪੀਅਨ ਤੇ ਅਮਰੀਕਨ ਬੇਸਡ ਹੈ।
ਹੂੰ ਓਕੇ
ਉਹਨਾਂ ਨੂੰ ਪੁੱਛੋ ਪ੍ਰੋਟੀਨ ਲਈ ਕੀ ਖਾਣਾ ਚਾਹੀਦਾ, ਉਹ ਕੀ ਕਹਿੰਦੇ? ਆਂਡਾ।
ਆਂਡਾ, ਬਿਲਕੁਲ।
ਉਹਨਾਂ ਨੂੰ ਦਾਲਾਂ ਨਹੀਂ ਦਿਖਦੀਆਂ?
ਹੂੰ
ਉਹਨਾਂ ਨੂੰ ਇੱਥੇ ਬਲੈਕ ਚਨੇ ਨਹੀਂ ਦਿਖਦੇ, ਕਾਲੇ ਚਨੇ ਨਹੀਂ ਦਿਖਦੇ? ਉਹਨਾਂ ਦਾ ਨਾਂ ਨਹੀਂ ਕਦੇ ਲਿਆ, ਸਪਰਾਊਟ ਦਾ ਤਾਂ ਨਾਂ ਨਹੀਂ ਲੈਂਦੇ ਉਹ, ਕਿਉਂਕਿ ਉਹਨਾਂ ਦੀ ਕਿਤਾਬਾਂ 'ਚ ਨਹੀਂ ਲਿਖਿਆ ਹੋਇਆ। ਉਹਨਾਂ ਨੂੰ ਅੰਡਾ ਤੇ ਨਾਨ ਵੈਜ ਤੋਂ ਇਲਾਵਾ ਨਹੀਂ ਪੜਾਇਆ ਗਿਆ ਕਿ ਪ੍ਰੋਟੀਨ ਕਿੱਥੋਂ ਮਿਲਦਾ ਹੈਗਾ। ਇਸ ਕਰਕੇ ਉਹਨਾਂ ਨੇ ਉਹੀ ਬੋਲਣਾ ਜੋ ਕਿਤਾਬਾਂ 'ਚ ਪੜ੍ਹਿਆ। ਪੂਰੀ ਦੀ ਪੂਰੀ ਜਿਹੜੀ ਲੌਬੀ ਹੈਗੀ ਹੈ, ਤੁਸੀਂ ਮੈਡੀਕਲ ਸਾਇੰਸ ਦੀ ਗੱਲ ਕਰ ਰਹੇ ਹੋ, ਤਾਂ ਇਸ ਲੌਬੀ ਨੇ ਪੂਰੇ ਦਾ ਪੂਰਾ ਜਿੰਨਾ ਵੀ ਜਿਹਦੀ ਪੜ੍ਹਾਈ ਹੈ, ਯੂਰਪੀਅਨ ਤੇ ਅਮਰੀਕਨ ਬੇਸਡ ਹੈ। ਇੰਡੀਅਨ ਬੇਸ ਜਿਹੜੀ ਸੀ ਨੈਚੁਰਲ ਹੈਲਥ ਸਾਇੰਸ, ਉਹ ਤਾਂ ਇਹਨਾਂ ਨੇ ਕਦੋਂ ਦੀ ਸਾੜਤੀ ਹੋਈ ਹੈ। ਕੁਦਰਤ ਨੇ ਸੂਰਜ ਨੂੰ ਸਾਡੇ ਮੁਲਕ ਲਈ ਇੰਨਾ ਕੁ ਫਿਲਟਰ ਕਰਕੇ ਉਹਦੀ ਡਿਊਟੀ ਲਗਾਈ ਹੈਗੀ ਕਿ ਉਹ ਆਪਣੀਆਂ ਰੇਜ਼ ਫਿਲਟਰ ਕਰਕੇ ਸਾਡੇ ਤੱਕ ਦਿੰਦਾ ਹੈ, ਜਿਹਦੇ ਨਾਲ ਸਾਡੀ ਬੋਡੀ, ਉਲਟਾ ਇੰਡੀਆ ਦੀ ਜਿਹੜੀ ਸਨਲਾਈਟ ਹੈ, ਇਹਨੂੰ ਲੈਣ ਦੇ ਨਾਲ ਸਾਡੀ ਬਾਡੀ ਦੇ ਵਿੱਚ ਕੈਂਸਰ ਨਾਲ ਲੜਨ ਦੀ ਇਮਿਊਨਿਟੀ ਵੱਧ ਜਾਂਦੀ ਹੈ। ਅੱਜ ਸਾਨੂੰ ਕੈਂਸਰ ਫੀਮੇਲ ਚ ਕੈ- ਹੁਣ ਦੇਖੋ, ਵਿਟਾਮਿਨ ਡੀ ਦੀ ਗੱਲ ਕਰ ਰਹੇ ਹਾਂ। ਵਿਟਾਮਿਨ ਡੀ ਜਿਹੜੀ ਫੀਮੇਲ ਦੇ ਵਿੱਚ ਪ੍ਰੋਪਰ ਹੈ ਤੇ ਕੈਲਸ਼ੀਅਮ ਪੂਰਾ ਹੈ, ਯੂਟਰਸ ਦਾ ਕੈਂਸਰ ਉਹਨੂੰ ਹੋ ਹੀ ਨਹੀਂ ਸਕਦਾ। ਲੇਕਿਨ ਅੱਜ ਯੂਟਰਸ ਦਾ ਕੈਂਸਰ ਹੋ ਰਿਹਾ। ਕਿਉਂ ਹੋ ਰਿਹਾ? ਵਿਟਾਮਿਨ ਡੀ ਦੀ ਕਮੀ ਕਰਕੇ। ਅਸੀਂ ਸੀਡ ਸਾਈਕਲਿੰਗ ਕਿਉਂ ਸ਼ੁਰੂ ਕਰਵਾਈ ਹੈ? ਪੰਪਕਿਨ ਸੀਡ ਰਾਹੀਂ ਵਿਟਾਮਿਨ ਡੀ ਉਹਦੇ ਚ ਐਡ ਹੁੰਦਾ ਹੈ। ਲੇਕਿਨ ਜੇ ਤੁਸੀਂ ਸਨ ਰੇਜ਼, ਸਨਲਾਈਟ ਨੂੰ ਵੀ ਬਾਡੀ ਨੂੰ ਐਬਜ਼ੌਰਬ ਕਰਵਾਉਂਦੇ ਹੋ, ਤਾਂ ਤੁਹਾਡੀ ਬਾਡੀ 'ਚ ਕਿਤੇ ਵੀ ਕੈਂਸਰ ਨਹੀਂ ਹੋ ਸਕਦਾ।
ਪਰ ਭੁੱਲਰ ਸਾਹਿਬ, ਅੱਜ ਤੱਕ ਤਾਂ ਸਾਨੂੰ ਸਾਰਿਆਂ ਨੂੰ ਇਹੀ ਪੜ੍ਹਾਇਆ ਗਿਆ, ਕਹਿੰਦੇ ਜਿਹੜੇ ਸੂਰਜ ਤੋਂ ਅਲਟਰਾ ਵਾਇਲਟ ਜਾਂ ਯੂਵੀ ਰੇਜ਼ ਆਉਂਦੀਆਂ ਨੇ, ਉਹ ਇੰਨੀਆਂ ਕੁ ਜ਼ਿਆਦਾ ਗੰਦਲੀਆਂ ਹੋ ਗਈਆਂ ਨੇ ਪੋਲਿਊਟਰ ਪੋਲਿਊਸ਼ਨ ਦੇ ਕਰਕੇ ਵੀ ਉਹ ਸਾਡੀ ਸਕਿਨ ਨੂੰ ਡੈਮੇਜ ਕਰਦੀਆਂ ਨੇ।
ਉਹ ਸਾਡੇ ਮੁਲਕ ਲਈ ਨਹੀਂ ਆ।
ਹੂੰ
ਮਸਲਾ ਕੀ ਹੈ ਕਿ ਸਾ- ਅੱਜ ਅਸੀਂ ਅੱਜ ਅਸੀਂ ਉਹ ਕਿਤਾਬਾਂ ਪੜ੍ਹ ਰਹੇ ਹਾਂ ਜਿਹੜੀ ਯੂ ਐਸ ਏ ਤੇ ਯੂਰਪੀਅਨ ਬੇਸ ਹੈ।
ਇੰਡੀਆ ਦੇ ਸਾਰੇ ਡਾਕਟਰ ਝੂਠ ਬੋਲਦੇ?
ਨਹੀਂ, ਉਹ ਉਹ ਜਿੰਨੇ ਵੀ ਡਾਕਟਰ ਨੇ, ਉਹਨਾਂ ਦੀ ਜਿੰਨੀ ਵੀ ਸਟੱਡੀ ਹੈ, ਉਹ ਯੂਰਪੀਅਨ ਤੇ ਅਮਰੀਕਨ ਬੇਸਡ ਹੈ।
ਹੂੰ ਓਕੇ
ਉਹਨਾਂ ਨੂੰ ਪੁੱਛੋ ਪ੍ਰੋਟੀਨ ਲਈ ਕੀ ਖਾਣਾ ਚਾਹੀਦਾ, ਉਹ ਕੀ ਕਹਿੰਦੇ? ਆਂਡਾ।
ਆਂਡਾ, ਬਿਲਕੁਲ।
ਉਹਨਾਂ ਨੂੰ ਦਾਲਾਂ ਨਹੀਂ ਦਿਖਦੀਆਂ?
ਉਹਨਾਂ ਨੂੰ ਇੱਥੇ ਬਲੈਕ ਚਨੇ ਨਹੀਂ ਦਿਖਦੇ, ਕਾਲੇ ਚਨੇ ਨਹੀਂ ਦਿਖਦੇ? ਉਹਨਾਂ ਦਾ ਨਾਂ ਨਹੀਂ ਕਦੇ ਲਿਆ, ਸਪਰਾਊਟ ਦਾ ਨਾਂ ਨਹੀਂ ਲੈਂਦੇ ਉਹ, ਕਿਉਂਕਿ ਉਹਨਾਂ ਦੀ ਕਿਤਾਬਾਂ 'ਚ ਨਹੀਂ ਲਿਖਿਆ ਹੋਇਆ। ਉਹਨਾਂ ਨੂੰ ਅੰਡਾ ਤੇ ਨਾਨ ਵੈਜ ਤੋਂ ਇਲਾਵਾ ਨਹੀਂ ਪੜਾਇਆ ਗਿਆ ਕਿ ਪ੍ਰੋਟੀਨ ਕਿੱਥੋਂ ਮਿਲਦਾ ਹੈਗਾ। ਇਸ ਕਰਕੇ ਉਹਨਾਂ ਨੇ ਉਹੀ ਬੋਲਣਾ ਜੋ ਕਿਤਾਬਾਂ 'ਚ ਪੜ੍ਹਿਆ। ਪੂਰੀ ਦੀ ਪੂਰੀ ਜਿਹੜੀ ਲੌਬੀ ਹੈਗੀ ਹੈ, ਤੁਸੀਂ ਮੈਡੀਕਲ ਸਾਇੰਸ ਦੀ ਗੱਲ ਕਰ ਰਹੇ ਹੋ, ਤਾਂ ਇਸ ਲੌਬੀ ਨੇ ਪੂਰੇ ਦਾ ਪੂਰਾ ਜਿੰਨਾ ਵੀ ਜਿਹੜੀ ਪੜ੍ਹਾਈ ਹੈ, ਯੂਰਪੀਅਨ ਤੇ ਅਮਰੀਕਨ ਬੇਸਡ ਹੈ। ਇੰਡੀਅਨ ਬੇਸ ਜਿਹੜੀ ਸੀ ਨੈਚੁਰਲ ਹੈਲਥ ਸਾਇੰਸ, ਉਹ ਤਾਂ ਇਹਨਾਂ ਨੇ ਕਦੋਂ ਦੀ ਸਾੜਤੀ ਹੋਈ ਹੈ।